ਮੱਖਣ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਹੈ ਤੇ ਜਦੋਂ ਵੀ ਮੇਰੇ ਕੋਲ ਆਉਂਦਾ ਹੈ, ਮੈਨੂੰ ਕਿਹਾ ਸੀ ਤੇਰੇ ਘਰੇ ਚਾਹ ਪੀਣ ਆਵਾਂਗੇ, ਮੌਕਾ ਹੀ ਨਹੀਂ ਲੱਗਿਆ। ਫਿਰ ਮੈਂ ਅੱਜ ਆ ਰਿਹਾ ਸੀ, ਮੈਂ ਕਿਹਾ ਤੈਨੂੰ ਟੈਲੀਫੋਨ ਕੀਤਾ, ਮੈਂ ਕਿਹਾ ਯਾਰ ਤੇਰੇ ਘਰੇ ਚਾਹ ਪੀਣ। ਤੇ ਜੇ ਆਪਾਂ ਗਲਤ ਫੈਸਲੇ ਲੈ ਲਏ, ਤੁਸੀਂ ਦੇਖ ਲਓ ਕਿਵੇਂ ਦਸ ਸਾਲ ਬਰਬਾਦ ਹੋ ਗਏ ਆਪਣੇ। ਮੈਨੂੰ ਆਸ ਹੈ ਐਤਕੀਂ ਆਪਾਂ ਸਾਰੇ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਜਿਹੜੀ ਤੁਹਾਡਾ ਦੁੱਖ ਦਰਦ ਸਮਝਦੀ ਹੈ, ਜੋ ਰਿਸ਼ਤਾ ਸਾਡਾ ਤੁਹਾਡੇ ਨਾਲ ਹੈ ਉਹ ਨਾ ਕਾਂਗਰਸ ਦਾ ਹੋ ਸਕਦਾ, ਨਾ ਝਾੜੂ ਵਾਲਿਆਂ ਦਾ ਹੋ ਸਕਦਾ, ਨਾ ਬੀਜੇਪੀ ਵਾਲਿਆਂ ਦਾ, ਕਿਉਂਕਿ ਇਹ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਨੂੰ ਦਰਦ ਹੀ ਨਹੀਂ ਪੰਜਾਬ ਪ੍ਰਤੀ। ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ, ਪਿਆਰ ਵੰਡਣ ਵਾਸਤੇ ਨਹੀਂ।
ਸੀ ਇੱਕ ਦੋ ਵਾਰੀ ਮੈਂ ਆਪਣੀ ਜਦੋਂ ਸੁਰਤ ਤੋਂ ਲੈ ਕੇ ਹੁਣ ਤਾਈਂ ਦੇਖੇ, ਸਾਰੇ ਪਿੰਡ ਨੇ ਇਸੇ ਤਰ੍ਹਾਂ ਪਿਆਰ ਦਿੱਤਾ ਸੀ। ਅੱਜ ਉਹੀ ਮੈਨੂੰ ਸੀਨ ਯਾਦ ਆ ਗਿਆ। ਸੋ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ, Shiromani Akali Dal ਪ੍ਰਧਾਨ, ਆਪਣੇ ਨਗਰ ਪਹੁੰਚੇ ਆ ਤੇ ਮੈਂ ਆਪਣੇ ਵੱਲੋਂ ਤੇ ਆਪਣੀ ਗ੍ਰਾਮ ਪੰਚਾਇਤ ਤੇ ਸਾਰੇ ਨਗਰ ਨਿਵਾਸੀਆਂ ਵੱਲੋਂ ਜੀ ਆਇਆਂ ਆਖਦਾ ਜੀ। ਤੇ ਨਾਲ ਸਾਡੇ ਕੋਹਾੜ ਸਾਹਿਬ, ਅਹ ਬਚਿੱਤਰ ਸਿੰਘ ਜੀ, ਰਾਜ ਕਮਲ ਵੀਰ ਸਾਡੇ, ਅਹ ਭੁੱਲਰ ਸਾਹਿਬ, ਬਾਸੀ ਸਾਹਿਬ ਤੇ ਮੇਰੇ ਸਾਰੇ ਪਿੰਡ ਦੇ ਜਨ, ਸੋ ਸਾਰਿਆਂ ਨੂੰ ਅਹ ਜੀ ਆਇਆਂ, welcome. ਤੇ ਬਸ ਅੱਜ ਦਾ ਕੀ ਕਹਿੰਦੇ ਹੁੰਦੇ, ਡੀ ਟੱਚ ਕਰਨ ਆਏ ਆ ਪ੍ਰਧਾਨ ਸਾਹਿਬ, ਕਿਉਂਕਿ ਸਾਡਾ ਭਲਵਾਨਾਂ ਦਾ ਪਿੰਡ ਆ, ਕੁਆਲਿਟੀ ਆ ਤੇ ਇਦਾਂ ਦੀਆਂ ਗੱਲਾਂ ਨਾਲ ਹੀ ਸਾਰੇ ਖੁਸ਼ ਰਹਿੰਦੇ ਆ। ਤੇ ਤੁਸੀਂ ਆਏ ਆ, ਬਹੁਤ ਚੰਗਾ ਲੱਗਾ। ਇਹ ਸਾਰੇ ਦਿਲੋਂ ਆਇਆ, ਕਿਸੇ ਨੂੰ ਮਜਬੂਰ ਨਹੀਂ ਕੀਤਾ। ਬਸ ਇੱਕ ਕੀ ਹੁੰਦੇ ਕਾਂ ਦੇ ਹੱਥ ਸੁਨੇਹੇ ਵਾਲੀ ਗੱਲ ਆ। ਤੁਹਾਡਾ ਚਾਅ ਬਹੁਤ ਸਾਰਿਆਂ ਨੂੰ ਵੀ ਤੁਸੀਂ ਅੱਜ ਸਾਡੇ ਪਿੰਡ ਆਏ ਆ। ਸਾਰੇ ਸਾਡੀਆਂ ਜਿੰਨੀਆਂ ਅਹ ਛਿੰਝ ਕਮੇਟੀ, ਬਲਦਾਂ ਦੀਆਂ ਦੌੜਾਂ ਵਾਲੇ, ਫੁੱਟਬਾਲ ਪਲੇਅਰ, ਸਾਡੇ ਕਬੱਡੀ ਵਾਲੇ, ਜਿੰਨੇ ਵੀ ਨੌਜਵਾਨ ਵੱਖ-ਵੱਖ ਸੰਸਥਾ ਦੇ ਅਦਰ ਹੈਗੇ ਆ ਸਾਡੇ, ਅਹ, ਅਹ, ਪੂਰੀ ਪਾਰਟੀ, ਜਾਗਰਣ ਪਾਰਟੀ, ਉਹ ਵੀ ਸਾਰੇ ਪਹੁੰਚੇ ਆ ਜੀ। ਸੋ ਇੱਥੇ ਇੱਕੋ ਹੀ, ਇੱਥੇ ਮਲਟੀਕਲਚਰ, ਪਰ ਉਹਨਾਂ ਦੇ ਵਿੱਚ ਸਾਰਿਆਂ 'ਚ ਇੰਨਾ ਪਿਆਰ ਆ ਵੀ ਕਦੀ ਪਤਾ ਹੀ ਨਹੀਂ ਲੱਗਾ ਵੀ ਕੌਣ ਹੈ। ਇੱਕੋ ਹੀ ਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਉਸ ਵਾਕ ਨੂੰ ਮੁੱਖ ਰੱਖਦਿਆਂ ਇਹ ਸਾਰੇ ਪਿੰਡ ਵਿੱਚ ਇਦਾਂ ਹੀ ਰਹਿੰਦੇ ਆ। ਮੈਂ ਜਦ ਦੀ ਸੁਰਤ ਸੰਭਾਲੀ ਪ੍ਰਧਾਨ ਸਾਹਿਬ, ਉਦੋਂ ਇਦਾਂ ਹੀ। ਤੇ ਤੁਸੀਂ ਜ਼ਰੂਰ ਇਹਨਾਂ ਨੂੰ ਦੋ ਥੋੜਾ ਸਾਈਡ ਤੇ ਕਰਿਓ ਆਵਾਜ਼।
ਅੱਗੇ ਲੈ ਕੇ ਆਓ।
SukhbirSinghBadal ਜਿੰਦਾਬਾਦ, KS ਮੱਖਣ ਜਿੰਦਾਬਾਦ। ਪਿੰਡ ਸ਼ੱਕਨ ਸ਼ੰਕਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਖਣ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਹੈ ਤੇ ਜਦੋਂ ਵੀ ਮੇਰੇ ਕੋਲ ਆਉਂਦਾ ਹੈ, ਮੈਨੂੰ ਕਿਹਾ ਸੀ ਤੇਰੇ ਘਰੇ ਚਾਹ ਪੀਣ ਆਵਾਂਗੇ, ਮੌਕਾ ਹੀ ਨਹੀਂ ਲੱਗਿਆ। ਫਿਰ ਮੈਂ ਅੱਜ ਆ ਰਿਹਾ ਸੀ, ਮੈਂ ਕਿਹਾ ਤੈਨੂੰ ਟੈਲੀਫੋਨ ਕੀਤਾ, ਮੈਂ ਕਿਹਾ ਯਾਰ ਤੇਰੇ ਘਰੇ ਚਾਹ ਪੀਣ। ਦੇਖੋ ਜੋ ਹਾਲਾਤ ਅੱਜ ਹੈ ਪੰਜਾਬ ਦੀ, ਬਹੁਤ ਮਾੜੀ ਹਾਲਤ। ਜੇ ਪੰਜਾਬ ਨਾ- ਨਾ ਬਚਿਆ ਤੇ ਜੇ ਆਪਾਂ ਗਲਤ ਫੈਸਲੇ ਲੈ ਲਏ, ਤੁਸੀਂ ਦੇਖ ਲਓ ਕਿਵੇਂ ਦਸ ਸਾਲ ਬਰਬਾਦ ਹੋ ਗਏ ਆਪਣੇ। ਪੰਜ ਸਾਲ ਕਾਂਗਰਸ ਨੇ, ਪੰਜ ਸਾਲ ਝਾੜੂ ਵਾਲੇ ਨੇ। ਮੈਨੂੰ ਆਸ ਹੈ ਐਤਕੀਂ ਆਪਾਂ ਸਾਰੇ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਜਿਹੜੀ ਤੁਹਾਡਾ ਦੁੱਖ ਦਰਦ ਸਮਝਦੀ ਹੈ, ਜੋ ਰਿਸ਼ਤਾ ਸਾਡਾ ਤੁਹਾਡੇ ਨਾਲ ਹੈ ਉਹ ਨਾ ਕਾਂਗਰਸ ਦਾ ਹੋ ਸਕਦਾ, ਨਾ ਝਾੜੂ ਵਾਲਿਆਂ ਦਾ ਹੋ ਸਕਦਾ, ਨਾ ਬੀਜੇਪੀ ਵਾਲਿਆਂ ਦਾ, ਕਿਉਂਕਿ ਇਹ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਨੂੰ ਦਰਦ ਹੀ ਨਹੀਂ ਪੰਜਾਬ ਪ੍ਰਤੀ। ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ, ਪਿਆਰ ਵੰਡਣ ਵਾਸਤੇ ਨਹੀਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਅੱਜ ਤਾਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੈਨੂੰ ਮੱਖਣ ਨੂੰ ਕਿ ਮੈਨੂੰ ਮੌਕਾ ਮਿਲਿਆ ਤੇਰੇ ਪਿੰਡ ਆਉਣ ਦਾ। ਨਹੀਂ, ਨਹੀਂ। ਚਲੋ ਸਾਡੀ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਬੈਠੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੇ ਕੋਈ ਗੱਲ-ਗੁਲ ਕਰਨੀ ਹੋਏ ਤਾਂ ਕਰ ਸਕਦੇ ਆ, ਗੱਲ ਕਰਨੀ ਹੈ ਤਾਂ ਤੁਸੀਂ।